ਘੜੀ ਪਲ ਕੱਢਣੀ ਪਊ ਵੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਘੜੀ ਪਲ ਕੱਢਣੀ ਪਊ ਵੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਕਿ ਸਮੇਂ ਨੇ ਤਾਂ ਮੱਠੀ ਮੱਠੀ ਚਾਲ ਚੱਲਦੇ ਰਹਿਣਾ ਏ, ਅੱਜ ਨਹੀਂ ਤਾਂ ਕੱਲ ਤੇਰੇ ਨਾਲ ਚੱਲਦੇ ਰਹਿਣਾ ਏ। ਸਮੇਂ ਨੇ ਤਾਂ ਮੱਠੀ ਮੱਠੀ ਚਾਲ ਚੱਲਦੇ ਰਹਿਣਾ ਏ, ਅੱਜ ਨਹੀਂ ਤਾਂ ਕੱਲ ਤੇਰੇ ਨਾਲ ਚੱਲਦੇ ਰਹਿਣਾ ਏ। ਔਕੜਾਂ ਵੀ ਖਿੜੇ ਮੱਥੇ ਝੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਕਿ ਤੁਰੀ ਚੱਲ ਕੱਲਾ ਵੇ ਤੂੰ ਸਾਥ ਨੂੰ ਕਿਉਂ ਸੋਚਦਾ ਏਂ? ਹਨੇਰਿਆਂ ਤੋਂ ਡਰਦਾ ਤੂੰ ਕਾਫਲੇ ਕਿਉਂ ਲੋਚਦਾ ਏਂ? ਤੁਰੀ ਚੱਲ ਕੱਲਾ ਵੇ ਤੂੰ ਸਾਥ ਨੂੰ ਕਿਉਂ ਸੋਚਦਾ ਏਂ? ਹਨੇਰਿਆਂ ਤੋਂ ਡਰਦਾ ਤੂੰ ਕਾਫਲੇ ਕਿਉਂ ਲੋਚਦਾ ਏਂ? ਹੋਣਾ ਹੋਊ ਜਿੱਥੇ ਹੋਜੂ ਮੇਲ ਹਾਣੀਆਂ, ਹੋਣਾ ਹੋਊ ਜਿੱਥੇ ਹੋਜੂ ਮੇਲ ਹਾਣੀਆਂ। ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਕਿ ਮਿੱਤਰਾਂ ਭਰਾਵਾਂ ਤੇਰੇ ਨਾਲ ਨਹੀਂ ਤੁਰ ਹੋਣਾ, ਦੂਰ ਇੰਨੀ ਲੰਘ ਜਾਣਾ ਪਿੱਛੇ ਨਹੀਂ ਮੁੜ ਹੋਣਾ। ਕਿ ਸੱਜਣਾ ਵੀ ਪੈੜ ਤੇਰੀ ਹੌਲੀ ਹੌਲੀ ਛੱਡਣੀ, ਇਸ਼ਕਾਂ ਦੇ ਪੋਟੇ ਵਿੱਚੋਂ ਸੂਈ ਜਿਵੇਂ ਕੱਢਣੀ। ਸਾੜੀ ਸੱਧਰਾਂ ਪਾ ਹੰਝੂਆਂ ਦਾ ਤੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਪਰ ਸੁਪਨੇ ਸਜਾਉਂਦਾ ਰਹੀਂ ਆਸ ਕਦੇ ਛੱਡੀ ਨਾ, ਸੁਪਨੇ ਸਜਾਉਂਦਾ ਰਹੀਂ ਆਸ ਕਦੇ ਛੱਡੀ ਨਾ, ਸਾਗਰਾਂ ਨੂੰ ਪੀਣ ਵਾਲੀ ਪਿਆਸ ਕਦੇ ਛੱਡੀ ਨਾ। ਕਿ ਝੁੱਲਣੇ ਤੂਫਾਨ ਰਾਹੀਂ ਆਉਣੀਆਂ ਹਨੇਰੀਆਂ, ਪਰ ਮੰਜ਼ਲਾਂ ਤੇ ਪੁੱਜਣੇ ਦੀ ਜਾਚ ਕਦੇ ਛੱਡੀ ਨਾ, ਮੰਜ਼ਲਾਂ ਤੇ ਪੁੱਜਣੇ ਦੀ ਜਾਚ ਕਦੇ ਛੱਡੀ ਨਾ। ਕੱਲੇ ਖੇਡਣਾ ਏ ਜ਼ਿੰਦਗੀ ਦਾ ਖੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਕੱਲੇ ਖੇਡਣਾ ਏ ਜ਼ਿੰਦਗੀ ਦਾ ਖੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ। ਘੜੀ ਪਲ ਕੱਢਣੀ ਪਊ ਵੇਲ ਹਾਣੀਆਂ, ਭੱਜ ਰਹੀ ਜ਼ਿੰਦਗੀ ਦੀ ਰੇਲ ਹਾਣੀਆਂ।